ਤੇ ਉਹ ਉਸ ਉਹ ਨੋਟਿਸ ਦੇਣਾ ਜ਼ਰੂਰੀ ਹੁੰਦਾ, ਠੀਕ ਹੈ ਨਾ, ਕਿਉਂਕਿ ਪ੍ਰਾਇਰ ਤੋਂ ਤੁਸੀਂ ਪਹਿਲਾਂ ਮੌਕਾ ਤਾਂ ਦਿਓਗੇ ਨਾ ਕਿ ਸੁਣਿਆ ਜਾਵੇ, ਕਿਉਂਕਿ ਦੇਖੋ, ਹਾਂਜੀ, ਸ਼ਰੇਆਮ ਜਿਹੜਾ ਫੈਕਟਸ ਜੇ ਤੁਸੀਂ ਐਫ ਆਈ ਆਰ ਵੀ ਪੜੋਗੇ ਤਾਂ ਸ਼ਰੇਆਮ ਝੂਠੇ ਲੱਗਦੇ ਨੇ, ਠੀਕ ਹੈ, ਤੇ ਇੰਪਲੀਕੇਟ ਕੀਤਾ ਲੱਗਦਾ। ਉਹ ਸ਼ਰੇਆਮ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਜਿਹੜਾ ਹੈ, ਇਹ ਪਰਿਵਾਰ ਜਾਂ ਰੌਕੀ ਜਿਹੜਾ ਹੈ, ਸਟੇਟਸ ਵਾਈਜ਼ ਬਿਲਕੁਲ ਹੀ ਹੰਬਲ ਬੈਕਗ੍ਰਾਉਂਡ ਤੋਂ ਬੰਦਾ ਹੈਗਾ। ਬਾਲਮੀਕ ਇੱਕੋ ਹੀ ਦੁਸ਼ਮਣੀ ਹੈ ਕਿ ਜਿਹੜਾ ਪਾਸਟਰ ਬਜਿੰਦਰ ਇਹਨਾਂ ਦੀ ਜ਼ਿੰਦਗੀ 'ਚ ਆਏ ਤੇ ਉਹਨਾਂ ਉਹ ਇਹਨਾਂ ਦੀ ਵਜ੍ਹਾ ਨਾਲ, ਇਹਨਾਂ ਦੀ ਕਾਨੂੰਨੀ ਲੜਾਈ ਦੀ ਵਜ੍ਹਾ ਨਾਲ ਉਹ ਬੰਦਾ ਜੇਲ੍ਹ 'ਚ ਹੈ। ਅਲਟੀਮੇਟਲੀ ਵੀ ਤਾਂ ਪੁਲਿਸ ਜਦੋਂ ਛੱਡ ਕੇ ਗਈ ਹੈ ਤਾਂ ਨੋਟਿਸ ਦੇ ਕੇ ਛੱਡ ਕੇ ਗਈ ਹੈ, ਕਿਉਂਕਿ ਦੇਖੋ, ਉਹ ਜੇ ਦੇਖਿਆ ਜਾਵੇ, ਮੈਂ ਇਹ ਨਹੀਂ ਮੰਨਦਾ ਕਿ ਵੀ ਇਕੱਲਾ ਪ੍ਰੈਸ਼ਰ, ਪਬਲਿਕ ਪ੍ਰੈਸ਼ਰ ਦੀ ਵਜ੍ਹਾ ਨਾਲ ਹੀ ਕੋਈ ਪੁਲਿਸ ਛੱਡ ਦੂਗੀ। ਇਹ ਦੱਸਣ ਦੀ ਜ਼ਰੂਰਤ ਤਾਂ ਹੈ ਨਹੀਂ ਕਿ ਵੀ ਉਹ ਇਨਫਲੂਐਂਸ਼ੀਅਲ ਹੈ। He was having a mean like celebrity like status for their ਸਮਾਜ ਕਹਿ ਲਓ, ਫॉर their segment ਕਹਿ ਲਓ, ਠੀਕ ਹੈ। ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਤੁਹਾਨੂੰ ਵੀ ਪਤਾ ਹੈ ਕਿ it is a writing on the wall ਕਿ ਵੀ ਗੈਂਗਸਟਰਸ ਹੋ ਗਏ ਜਾਂ ਕੋਈ ਵੀ ਜਿਹੜੇ ਇਦਾਂ ਦੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਬੰਦੇ ਹੈਗੇ, ਉਹਨਾਂ ਦੇ ਕੰਮ ਨਹੀਂ ਰੁਕਦੇ ਕਦੇ ਵੀ। ਉਹ ਰੇਪ ਦੇ ਲੈਵਲ ਦਾ ਹੀ ਕੇਸ ਇਸ ਤੇ ਰੌਕੀ ਤੇ ਪਾਇਆ ਜਾਂਦਾ ਤੇ ਇਹ ਉਹਦੇ ਵਿੱਚ ਮੰਨ ਕੇ ਚੱਲੋ ਕਿਸੇ ਤਰੀਕੇ ਨਾਲ ਜੇਲ੍ਹ ਦੇ ਪਿੱਛੇ ਚਲਾ ਜਾਂਦਾ, ਤਾਂ ਉਹਦੇ ਵਾਸਤੇ ਜੇਲ੍ਹ 'ਚ ਇਹ ਕਹਿਣਾ ਬੜਾ ਸੌਖਾ ਹੋ ਜਾਊਗਾ ਆਪਣੀ ਅਪੀਲ ਦੇ ਵਿੱਚ ਕਿ ਹਾਂਜੀ ਵੀ ਦੇਖੋ, ਜਿਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਸੀ ਉਹ ਤਾਂ ਆਪ ਪਿੱਛੇ ਹੈਗਾ। ਸ਼ਰੇਆਮ ਕਨਵਰਜਨ ਦੇ ਜਿਹੜੇ ਆਫਰਸ ਲੱਗੇ ਹੁੰਦੇ ਨੇ, ਠੀਕ ਹੈ ਨਾ। So these things are not normal, these things are abnormal. So ਇਹਨਾਂ ਦੀ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ, ਉਹ ਹੋਣੀ ਚਾਹੀਦੀ ਹੈ।
ਪਾਸਟਰ ਬਜਿੰਦਰ ਨੂੰ ਜਿਹੜੀ ਸਜ਼ਾ ਦਿਵਾਉਣ ਦੇ ਵਿੱਚ ਕੰਪਲੇਨੈਂਟ ਜਿਹੜੇ ਹੈਗੇ ਨੇ, ਉਹਨਾਂ ਨੇ ਇੱਕ ਲੰਬੀ ਲੜਾਈ ਲੜੀ। ਉਹਨਾਂ ਦੇ ਨਾਲ ਇੱਕ ਵਕੀਲ ਜਿਹੜੇ ਨੇ ਉਹ ਬਾਰ-ਬਾਰ ਹਾਈਲਾਈਟ ਹੁੰਦੇ ਨੇ, ਅਨਿਲ ਸਾਗਰ ਜੀ। ਅੱਜ ਫਿਰ ਜਦੋਂ ਰੌਕੀ ਨੂੰ ਕੱਲ ਲੈ ਕੇ ਚਲੇ ਗਏ ਤੇ ਉਹਦੇ ਬਾਅਦ ਫਿਰ ਉਹ ਸਾਡੇ ਨਾਲ ਰੂਬਰੂ ਹੋਣਗੇ, ਗੱਲਬਾਤ ਕਰਨ ਆਏ ਨੇ। ਪ੍ਰੈਸ ਕਾਨਫਰੰਸ ਕੀਤੀ ਤੁਸੀਂ ਅਨਿਲ ਸਾਗਰ ਸਾਹਿਬ। ਜਿਹੜੀ ਵਕੀਲ ਸਾਹਿਬ, ਜਿਹੜੀ ਮੇਨ ਗੱਲ ਹੈ, ਕਿਉਂਕਿ ਰੌਕੀ ਨਾਲ ਜਦੋਂ ਮੈਂ ਗੱਲ ਕੀਤੀ, ਉਹ ਤਾਂ ਬੜੇ ਇਸ ਟਾਈਮ ਇਮੋਟਿਵ ਤੇ ਇੱਦਾਂ ਲੱਗਦਾ ਵੀ ਥੋੜ੍ਹੇ ਜਿਹੇ, ਮਤਲਬ ਜਿਵੇਂ ਹੁੰਦਾ ਨਾ ਅਪਸੈਟ ਹੋ ਜਾਂਦਾ ਬੰਦਾ ਨਾ, ਤੇ ਉਹਨਾਂ ਉਹ ਇਮੋਸ਼ਨਲ ਹੋ ਕੇ ਵੀ ਥੋੜ੍ਹੀਆਂ ਗੱਲਾਂ ਕਰ ਰਹੇ ਨੇ, ਥੋੜ੍ਹੇ ਸਟ੍ਰੈਸ 'ਚ ਵੀ ਲੱਗ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਹਾਂ, ਐਨੀਬਾਡੀ can.
ਪਰ ਜਿਹੜੀ ਤੁਸੀਂ ਸਾਰੀ ਗੱਲਬਾਤ, ਸਾਰੇ ਐਪੀਸੋਡ ਦੀ ਗੱਲ ਕੀਤੀ, ਤੁਸੀਂ ਇਹਨੂੰ ਕਾਨੂੰਨੀ ਪੱਖ ਦੇ ਨਾਲ ਕਿਵੇਂ ਦੇਖਦੇ ਹੋ?
ਦੇਖੋ, ਲੀਗਲ ਸਾਈਡ ਤਾਂ ਜਿਹੜੀ ਇਹ ਹੈ ਕਿ if any complaint is there, then police has to investigate the matter. ਜਿੱਦਾਂ ਕਿ ਉਹ, ਕਿਉਂਕਿ ਪਹਿਲਾ ਫੋਨ ਜਿਹੜਾ ਹੈਗਾ ਸਾਨੀ ਸਾਹਿਬ ਨੇ ਰਿਸੀਵ ਕੀਤਾ ਸੀਗਾ। I was sitting in office taking a meeting. ਇਹ ਆਪਣਾ ਘਰ ਜਾ ਚੁੱਕੇ ਸੀ ਕਿਉਂਕਿ ਲੇਟ ਈਵਨਿੰਗ ਹੋ ਗਈ ਸੀਗੀ, ਤੇ then he called me. Sahni ਸਾਹਿਬ ਨੇ ਕਿਹਾ ਕਿ ਵੀ ਇੱਦਾਂ ਕਰਕੇ ਕਿ ਕੋਈ ਇਸ਼ੂ ਹੋਇਆ ਹੈ ਤੇ ਰੌਕੀ ਨੂੰ ਇੱਦਾਂ ਪੁਲਿਸ ਨੇ ਅਰੈਸਟ ਕਰ ਲਿਆ ਤੇ ਲੁਧਿਆਣੇ ਦੀ ਪੁਲਿਸ ਹੈ ਕੋਈ, ਉਹ ਲੈ ਕੇ ਗਈ ਹੈ ਤੇ ਥਾਣੇ ਦੇਖਣਾ ਜਰਾ। Then I went to police station ਤੇ ਉੱਥੇ ਥਾਣੇ ਤੋਂ ਉਹ ਰਵਾਨਗੀ ਪਾ ਚੁੱਕੇ ਸੀਗੇ। ਫਿਰ ਚਲੋ ਅਸੀਂ ਆਪਣੇ ਸੋਰਸਿਸ ਰਾਹੀਂ ਸਾਨੀ ਸਾਹਿਬ ਵੀ ਫੋਨ ਕਰਦੇ ਰਹੇ, ਆਪਣੇ ਆਪਣੇ ਲਿੰਕਸ ਜਾਂ ਲੋਕਲ ਜਿਹੜੇ ਲੁਧਿਆਣਾ ਪੁਲਿਸ ਦੇ ਆਫੀਸ਼ੀਅਲਸ ਨਾਲ ਵੀ ਅਸੀਂ ਕੰਟੈਕਟ ਕੀਤਾ ਤੇ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਸੌ ਚੁਰਾਸੀ ਨੰਬਰ ਐਫ ਆਈ ਆਰ ਦਰਜ ਹੋਈ ਹੈ, ਜਿਹੜੀ ਐਕਸਟੋਰਸ਼ਨ ਦੇ ਇਸ਼ੂ ਨੂੰ ਲੈ ਕੇ ਹੋਈ ਹੈ।
ਜੀ ਹੂੰ
Extortion is a serious issue issue otherwise, but ਇਹ ਹੈ ਕਿ ਸੱਤ ਸਾਲ ਦੀ ਸਜ਼ਾ ਤੱਕ ਦੇ ਜਿੰਨੇ ਵੀ ਆਫੈਂਸ ਹੁੰਦੇ ਆ, ਉਹਨਾਂ ਦੇ ਵਿੱਚ ਸਾਡੀ ਇੱਕ ਲੀਗਲ ਪ੍ਰੋਵੀਜ਼ਨ ਹੈ, ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈਗੀਆਂ, ਅਰਨੇਸ਼ ਕੁਮਾਰ ਕੇਸ ਸੀਗਾ, ਇੱਕ ਜਜਮੈਂਟ ਹੈਗੀ ਹੈ, ਉਹਦੇ ਅਕੋਰਡਿੰਗ ਟੂ that ਜਿਹੜਾ ਹੈਗਾ ਇੱਕ ਇਕਤਾਲੀ ਏ ਦਾ ਨੋਟਿਸ ਹੁੰਦਾ ਸੀ ਸੀਆਰਪੀਸੀ ਦੇ ਅਕੋਰਡਿੰਗ, ਤੇ ਉਹ ਉਸ ਉਹ ਨੋਟਿਸ ਦੇਣਾ ਜ਼ਰੂਰੀ ਹੁੰਦਾ, ਠੀਕ ਹੈ ਨਾ?
ਜੀ ਹੂੰ ਜੀ ਜੀ
ਕਿਉਂਕਿ ਪ੍ਰਾਇਰ ਤੁਸੀਂ ਪਹਿਲਾਂ ਮੌਕਾ ਤਾਂ ਦਿਓਗੇ ਨਾ ਕਿ ਸੁਣਿਆ ਜਾਵੇ, ਕਿਉਂਕਿ ਦੇਖੋ, ਹਾਂਜੀ ਹਾਂਜੀ ਕਿਉਂਕਿ ਅਰੈਸਟ ਜਿਹੜੀ ਹੈਗੀ, arrest is a formal thing and ਉਸ ਤੋਂ ਬਾਅਦ ਬੇਲ ਵਗੈਰਾ ਲੈਣੀ ਪੈਂਦੀ ਹੈ, ਜਦ ਕਿ ਉਸ ਤੋਂ ਪਹਿਲਾਂ ਜੇ ਤੁਸੀਂ ਗੱਲ ਜਾਂ ਤਾਂ ਮੈਟਰ ਇਨਵੈਸਟੀਗੇਟ ਉਸ ਤਰੀਕੇ ਨਾਲ ਹੋਵੇ।
ਹਾਂਜੀ ਹਾਂਜੀ ਕੋਈ ਵੀ ਅਗਰ ਐਫ I R ਦਰਜ ਹੁੰਦੀ ਹੈ ਤਾਂ।
ਹੁਣ ਇਨਵੈਸਟੀਗੇਟ ਹੋਇਆ ਨਹੀਂ, ਕਿਉਂਕਿ ਮੈਟਰ ਸ਼ਰੇਆਮ ਜਿਹੜਾ ਫੈਕਟਸ, ਜੇ ਤੁਸੀਂ ਐਫ ਆਈ ਆਰ ਵੀ ਪੜੋਗੇ ਤਾਂ ਸ਼ਰੇਆਮ ਝੂਠੇ ਲੱਗਦੇ ਨੇ, ਠੀਕ ਹੈ, ਤੇ ਇੰਪਲੀਕੇਟ ਕੀਤਾ ਲੱਗਦਾ। ਉਹ ਸ਼ਰੇਆਮ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਜਿਹੜਾ ਹੈ, ਇਹ ਪਰਿਵਾਰ ਜਾਂ ਰੌਕੀ ਜਿਹੜਾ ਹੈ, ਸਟੇਟਸ ਵਾਈਜ਼ ਬਿਲਕੁਲ ਹੀ ਹੰਬਲ ਬੈਕਗ੍ਰਾਉਂਡ ਤੋਂ ਬੰਦਾ ਹੈਗਾ, ਬਾਲਮੀਕੀ ਹੈਗੇ ਇਹ, ਠੀਕ ਹੈ ਨਾ? ਬਾਲਮੀਕੀ ਹੋਣਾ ਕੋਈ ਮਾੜੀ ਗੱਲ ਨਹੀਂ ਹੈਗੀ ਹੈ, ਠੀਕ ਹੈ? ਸਾਰੇ ਸਮਾਜ ਦੇ ਜਿਹੜੇ ਵਰਗ ਹੈਗੇ ਆ, ਉਹ ਇਕੁਅਲੀ ਰਿਸਪੈਕਟਫੁਲ ਨੇ, ਪਰ ਗਰੀਬ ਵਰਗ ਹੈ, ਇਹਨਾਂ ਕੋਲੇ ਕੋਈ ਇਹੋ ਜਿਹੀ ਸੰਪਤੀ ਜਾਂ ਕੋਈ ਇਹੋ ਜਿਹੀ ਪਹੁੰਚ ਪੜਤਾਲ ਨਹੀਂ ਹੈ ਕਿ ਇਹਨਾਂ ਦੀ ਦੁਸ਼ਮਣੀ ਹੋਵੇ ਕਿਸੇ ਨਾਲ। ਇਹਨਾਂ ਦੀ ਸਿਰਫ ਇੱਕੋ ਹੀ ਦੁਸ਼ਮਣੀ ਹੈ ਕਿ ਜਿਹੜਾ ਪਾਸਟਰ ਬਜਿੰਦਰ ਇਹਨਾਂ ਦੀ ਜ਼ਿੰਦਗੀ 'ਚ ਆਏ ਤੇ ਉਹਨਾਂ ਉਹ ਇਹਨਾਂ ਦੀ ਵਜ੍ਹਾ ਨਾਲ, ਇਹਨਾਂ ਦੀ ਕਾਨੂੰਨੀ ਲੜਾਈ ਦੀ ਵਜ੍ਹਾ ਨਾਲ ਉਹ ਬੰਦਾ ਜੇਲ੍ਹ 'ਚ ਹੈ, ਤੇ ਉਹੀ ਬੰਦਾ ਪਹਿਲਾਂ ਵੀ ਇਹਨਾਂ ਤੇ ਝੂਠੀਆਂ ਝੂਠੇ ਪਰਚੇ ਕਰਾ ਚੁੱਕਿਆ। ਤੇ ਮਤਲਬ ਇਹ it is just elephant in the room ਕਿ ਵੀ ਹਾਂਜੀ, ਕਿਹਨੇ ਕੀਤਾ ਹੈਗਾ, ਠੀਕ ਹੈ?
ਜੀ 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 ਜਿੱਥੋਂ ਤੱਕ ਐਫ ਆਈ ਆਰ ਦੀ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ, ਜਿਹੜਾ ਅ, ਮ, ਇਹਦਾ ਨੋਟਿਸ ਦੇਣ ਆਏ ਸੀ ਕੀ ਐਫ ਆਈ ਆਰ ਦੇ ਵਿੱਚ ਕਿਵੇਂ ਕਿਵੇਂ ਦੇ ਐਲੀਗੇਸ਼ਨ, ਕੀ ਸਟੋਰੀ?
ਸੋ it is there. ਹਾਂਜੀ ਹਾਂਜੀ
ਕਿਉਂਕਿ ਹੁੰਦਾ ਨਾ ਕਈ ਵਾਰੀ ਜੋ ਵੀ ਗੱਲਬਾਤ ਉਹਦੇ ਵਿੱਚ ਕੀਤੀ ਗਈ ਹੈ, ਉਹਦਾ ਇੰਨਾ ਇੰਪੈਕਟ ਸੀਗਾ, ਕਿਉਂਕਿ ਡੈਫੀਨੇਟਲੀ ਜਦੋਂ ਕਈ ਵਾਰੀ ਐਦਾਂ ਦੀ ਕੋਈ ਵੀ ਹੁੰਦੀ ਹੈ, ਪਹਿਲੇ ਤਾਂ ਇਨਫੋਰਮ ਤਾਂ ਕੀਤਾ ਜਾਂਦਾ ਨਾ ਪੁਲਿਸ ਵੱਲੋਂ ਜਾਂ ਅਥਾਰਟੀ ਵੱਲੋਂ।
ਹਾਂਜੀ, ਪਹਿਲਾਂ ਇਨਫੋਰਮ ਕਰਨਾ ਜ਼ਰੂਰੀ ਹੁੰਦਾ, but if there is a certain kind of influence or pressure on police, ਤੇ ਫਿਰ ਜਿਹੜਾ ਪੁਲਿਸ ਜਿਹੜੀ ਹੈ ਪਹਿਲਾਂ ਅਰੈਸਟ ਕਰ ਲੈਂਦੀ ਹੈ, ਬਾਅਦ 'ਚ ਗੱਲਬਾਤ ਸੁਣੀ ਜਾਂਦੀ, ਕਿਉਂਕਿ ਜੇ ਉਹਨਾਂ ਨੂੰ ਕੋਈ ਵੀ ਸੁਪੀਰੀਅਰਸ ਦੀ ਇੰਸਟਰਕਸ਼ਨ ਹੋਵੇ ਜਾਂ ਕੋਈ ਹੋਰ ਇਨਫਲੂਐਂਸ ਹੋਵੇ, ਠੀਕ ਹੈ ਨਾ?
ਠੀਕ ਹੈ ਜੀ, ਬਿਲਕੁਲ ਠੀਕ ਹੈ।
ਅਸੀਂ ਦੇਖਦੇ ਹਾਂ ਪ੍ਰੈਕਟੀਕਲ ਲਾਈਫ ਦੇ ਵਿੱਚ ਇਦਾਂ ਹੁੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਜੇ ਪੁਲਿਸ ਅਰੈਸਟ ਨਾ ਕਰੇ ਤਾਂ ਵੀ ਉਹਨਾਂ ਦੇ ਅਫਸਰ ਉਹਨਾਂ ਨੂੰ ਖਿੱਚ ਦਿੰਦੇ ਹੁੰਦੇ ਆ।
ਹੂੰ ਜੀ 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 ਬਿਲਕੁਲ।
ਤੇ ਇਸ ਕੇਸ 'ਚ ਕਿਉਂਕਿ ਸਾਨੀ ਸਾਹਿਬ ਜਿਹੜੇ ਆ ਡਾਇਰੈਕਟ ਟੱਚ 'ਚ ਵੀ ਸੀਗੇ ਤੇ ਅਸੀਂ ਦੋਨੇ ਹੀ ਇਹਨੂੰ ਫੋਲੋ ਕਰ ਰਹੇ ਸੀਗੇ, ਕਿਉਂਕਿ ਟ੍ਰੈਜੈਕਟਰੀ ਆਫ ਇਵੈਂਟ ਇਹ ਸੀਗੀ ਕਿ ਕਿ ਮਨਦੀਪ ਸਿੰਘ ਨਾਂ ਦਾ ਕੋਈ ਬੰਦਾ ਸੀਗਾ ਜਿਹਨੇ ਕੰਪਲੇਂਟ ਕੀਤੀ ਕਿ ਰਾਜਵੀਰ ਨਾਂ ਦੀ ਕਿਸੇ ਕੁੜੀ ਨਾਲ ਉਹਦਾ ਲਿਵ ਇਨ 'ਚ ਰਿਲੇਸ਼ਨ ਸੀਗਾ, ਜਿਹੜੀ ਕੁੜੀ ਨੇ ਉਹਦੇ ਸੋਨੇ ਦੇ ਗਹਿਣੇ ਚੋਰੀ ਕਰ ਲਏ, ਤੇ ਮੁੜ ਕੇ ਉਹ ਰਾਜਵੀਰ ਦੇ ਅਗੇਂਸਟ ਉਹਨੇ ਕੰਪਲੇਂਟ ਕੀਤੀ ਮਨਦੀਪ ਨੇ ਤੇ ਐਫ ਆਈ ਆਰ ਕਰਵਾਤੀ।
ਜੀ ਹੂੰ
ਬਾਅਦ 'ਚ ਉਹ ਰਾਜਵੀਰ ਦੀ ਜ਼ਮਾਨਤ ਵੀ ਉਸੇ ਮਨਦੀਪ ਨੇ ਦਿੱਤੀ, ਠੀਕ ਹੈ ਨਾ?
ਜੀ ਜੀ ਜੀ
ਉਸ ਤੋਂ ਬਾਅਦ ਉਹ ਜਦੋਂ ਜ਼ਮਾਨਤ ਤੋਂ ਬਾਅਦ ਰਾਜਵੀਰ ਨੇ ਐਜ਼ ਪਰ ਐਲੀਗੇਸ਼ਨ ਕਿ ਉਹਨੂੰ ਬਲੈਕਮੇਲ ਕੀਤਾ ਕਿ ਤੂੰ ਪੰਜ ਲੱਖ ਰੁਪਇਆ ਦੇ, ਨਹੀਂ ਤਾਂ ਤੈਨੂੰ ਝੂਠੇ ਬਲਾਤਕਾਰ ਦੇ ਕੇਸ 'ਚ ਫਸਾ ਦਿਆਂਗੇ।
ਹੂੰ
ਉਸੇ ਟ੍ਰੈਜੈਕਟਰੀ ਦੇ ਵਿੱਚ ਉਹ ਇਹ ਕਹਿੰਦਾ ਹੈ ਕਿ ਵੀ ਰੌਕੀ ਦਾ ਵੀ ਮੈਨੂੰ WhatsApp ਤੋਂ ਫੋਨ ਆਇਆ ਤੇ ਵੀ ਤੂੰ ਪੈਸੇ ਪਹੁੰਚਾ ਦੇ, ਨਹੀਂ ਤਾਂ ਤੈਨੂੰ ਮਤਲਬ ਇਹ ਹੈ ਵੀ ਅਸੀਂ ਝੂਠੇ ਕੇਸ 'ਚ ਫਸਾ ਦਿਆਂਗੇ।
ਹੂੰ
ਅੱਛਾ, ਹੁਣ ਗੱਲ ਇਹ ਹੈ ਕਿ ਵੀ ਕੱਲੀ ਇਹ, ਕਿਉਂਕਿ ਹਲੇ ਕਾਲ ਡਿਟੇਲ ਇਹ ਉਹ ਸਾਰੀ ਇਨਵੈਸਟੀਗੇਟ ਕਰਨੀ ਜ਼ਰੂਰੀ ਸੀਗੀ, ਅਕਾਊਂਟ ਕਿਹਦਾ ਸੀ, ਕਿਹਦੇ ਅਕਾਊਂਟ 'ਚ ਪੈਸੇ ਗਏ, ਉਹ ਦੇਖਣਾ ਚਾਹੀਦਾ ਸੀਗਾ, ਤੇ ਪੁਲਿਸ ਨੇ ਸਿੱਧਾ ਆ ਕੇ ਅਰੈਸਟ ਕਰ ਲਿਆ।
ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੂੰ
ਅੱਛਾ, ਹੁਣ ਵੀ ਤਾਂ ਦੇਖੋ, ਅਲਟੀਮੇਟਲੀ ਵੀ ਤਾਂ ਪੁਲਿਸ ਜਦੋਂ ਛੱਡ ਕੇ ਗਈ ਹੈ ਤਾਂ ਨੋਟਿਸ ਦੇ ਕੇ ਹੀ ਛੱਡ ਕੇ ਗਈ ਹੈ। ਕਿਉਂਕਿ ਦੇਖੋ, ਉਹ ਜੇ ਦੇਖਿਆ ਜਾਵੇ, ਮੈਂ ਇਹ ਨਹੀਂ ਮੰਨਦਾ ਕਿ ਵੀ ਇਕੱਲਾ ਪ੍ਰੈਸ਼ਰ, ਪਬਲਿਕ ਪ੍ਰੈਸ਼ਰ ਦੀ ਵਜ੍ਹਾ ਨਾਲ ਹੀ ਕੋਈ ਪੁਲਿਸ ਛੱਡ ਦੂਗੀ। ਅਕਸਰ ਤਾਂ ਉਹਨਾਂ ਨੇ ਕਾਨੂੰਨੀ ਪਹਿਲੂ ਉਹਨਾਂ ਨੇ ਵੀ ਦੇਖੇ ਹੈਗੇ। ਅਸੀਂ ਉਹਨਾਂ ਨੂੰ ਵੀ ਦੱਸਿਆ, ਸਾਨੀ ਸਾਹਿਬ ਨੇ ਉਹਨਾਂ ਨੂੰ ਡਾਇਰੈਕਟਲੀ ਦੱਸਿਆ ਕਿ ਵੀ ਹਾਂਜੀ, ਤੁਸੀਂ ਜਿਹੜਾ ਹੈਗਾ ਸੱਤ ਸਾਲ ਤੋਂ ਜਿਹੜਾ ਥੱਲੇ ਵਾਲੇ ਜਿਹੜੇ ਆਫੈਂਸ ਹੈਗੇ, ਜਿਨ੍ਹਾਂ ਨੂੰ ਮ, ਅ, ਅਸੀਂ ਨਾਨ ਕੋਗਨੀਜ਼ੇਬਲ ਆਫੈਂਸ ਕਹਿੰਦੇ ਹਾਂ, ਠੀਕ ਹੈ, ਉਹਨਾਂ ਦੇ ਵਿੱਚ ਇਕਤਾਲੀ ਏ ਦਾ ਨੋਟਿਸ ਮੈਂਡੇਟਰੀ ਹੈਗਾ ਤੇ ਤੁਸੀਂ ਇਹ ਤੁਸੀਂ ਜਿਹੜਾ ਹੈ ਇਦਾਂ ਨਹੀਂ ਕਰ ਸਕਦੇ, it is illegal, ਠੀਕ ਹੈ, ਸਿੱਧੀ ਸਿੱਧੀ ਅਰੈਸਟ ਕਰਨਾ, ਠੀਕ ਹੈ, and you will have to face the consequences before the High Court and other judicial processes. ਤੇ ਉਹ ਚਲੋ ਉਹਨਾਂ ਨੇ ਆਪਣੇ ਸੀਨੀਅਰਸ ਨਾਲ ਵੀ ਸਲਾਹ ਕੀਤੀ ਹੋਣੀ ਤੇ ਉਸ ਤੋਂ ਬਾਅਦ ਹੀ ਉਹ ਛੱਡ ਕੇ ਗਏ ਹੈ ਨਾ, ਨੋਟਿਸ ਦੇ ਕੇ ਗਏ ਨੇ। ਨੌਂ ਤਰੀਕ ਨੂੰ ਇਹਨੂੰ ਬੁਲਾਇਆ ਗਿਆ ਹੈਗਾ। ਹਾਂਜੀ, ਜੀ ਹਾਂਜੀ ਹਾਂਜੀ
ਨੌ ਤਰੀਕ ਨੂੰ ਹੁਣ ਦੁਬਾਰਾ ਬੁਲਾਇਆ ਗਿਆ ਹੈ। ਤੇ ਇਹਦੇ ਵਿੱਚ ਜਿਹੜਾ ਸਾਰਾ ਦਾ ਸਾਰਾ ਬਣ ਰਿਹਾ ਹੈ, ਫਿਰ ਤੁਹਾਨੂੰ ਲ- ਕਿਤੇ ਨਾ ਕਿਤੇ ਲੱਗਦਾ ਕਿ ਪਿੱਛੇ ਪਾਸਟਰ ਜਾਂ ਉਧਰ ਇਨਫਲੂਐਂਸਸ ਜਾਂ ਐਵੇਂ ਦੀ ਚੀਜ਼ਾਂ। ਤੇ ਤੁਸੀਂ ਇੱਕ ਗੱਲ ਹੋਰ ਮੈਂਸ਼ਨ ਕੀਤੀ ਸੀ ਖਾਸ ਕਰਕੇ ਕੋਰਟ ਦੀ, ਤੁਸੀਂ ਕਿਹਾ ਸੀ ਵੀ ਕੋਰਟਾਂ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਲਟਕ ਜਾਂਦੇ ਆ ਫੈਸਲੇ, ਬਹੁਤ ਲੰਮੇ ਲਟਕ ਜਾਂਦੇ ਆ। ਵਕੀਲ ਹੋਣ ਹੋਣ ਦੇ ਬਾਵਜੂਦ ਵੀ ਇੱਦਾਂ ਦੀ ਥੋੜ੍ਹੀ ਮਤਲਬ ਕਈ ਵਾਰੀ ਇੱਕ ਐਕਸਪ੍ਰੈਸ਼ਨ ਜਾਂ ਇੱਕ ਐਵੇਂ ਦੇ ਥਾਟ ਆਉਂਦਾ ਹੈ ਕਿ ਇਹ ਲੰਮ ਲਮਕ ਜਾਂਦੀਆਂ ਚੀਜ਼ਾਂ। ਪਰ ਤੁਸੀਂ ਜਦੋਂ ਦਾ ਇਹ ਕੇਸ ਲੜਾਈ ਇਹਨਾਂ ਨੇ ਆਪਣੀ ਅ, ਕੀਤੀ ਹੋਈ ਹੈ, ਸ਼ੁਰੂ ਕੀਤੀ ਹੈ, ਤਾਂ ਦੇ ਤੁਸੀਂ ਹਮੇਸ਼ਾ ਬਾਰ-ਬਾਰ ਜਿਹੜਾ ਹੈ ਦਿਖਾਈ ਦਿੰਦੇ ਹੋ, ਨਾਲ ਇਹਨਾਂ ਦੇ ਅ, ਚੱਲ ਰਹੇ ਹੋ। ਤੇ ਤੁਹਾਨੂੰ ਕੀ ਇਸ ਸਾਰੇ ਦਾ ਲੱਬੋ ਲਬਾਬ ਕੀ ਲੱਗਦਾ ਕਿ ਬਹੁਤ ਇਨਫਲੂਐਂਸ਼ੀਅਲ ਹੈ ਔਰ ਕਿੰਨੀ ਕੁ ਤਰ੍ਹਾਂ ਦਾ, ਕਿਉਂਕਿ ਬਾਰ-ਬਾਰ ਆ ਰਹੀਆਂ ਨੇ, ਬਾਰ-ਬਾਰ ਆ ਰਹੀਆਂ ਨੇ?
ਦੇਖੋ, ਇਹ ਦੱਸਣ ਦੀ ਜ਼ਰੂਰਤ ਤਾਂ ਹੈ ਨਹੀਂ ਕਿ ਵੀ ਉਹ ਇਨਫਲੂਐਂਸ਼ੀਅਲ ਹੈ। He was having a mean like celebrity like status for their ਸਮਾਜ ਕਹਿ ਲਓ, ਫॉर their segment ਕਹਿ ਲਓ, ਠੀਕ ਹੈ। ਸੋ ਕ੍ਰਿਸਚੀਅਨਿਟੀ ਦਾ ਇੱਕ ਆਪਣਾ ਏਜੰਡਾ ਹੈ, ਹਰੇਕ ਧਰਮ ਆਪਣਾ ਪ੍ਰਚਾਰ ਕਰਦਾ ਹੈ। ਹਾਂਜੀ, ਅੰਦਰ ਹੋਣ ਦੇ ਬਾਵਜੂਦ ਉਹਦੇ ਫਾਲੋਅਰਸ ਤਾਂ ਬਹੁਤ ਸਾਰੇ ਨੇ। ਐਂਡ ਉਹਦਾ ਤੁਸੀਂ ਚਾਹੇ ਸੋਸ਼ਲ ਮੀਡੀਆ ਦਾ ਪੇਜ ਦੇਖ ਲਓ, ਅੱਜ ਵੀ ਲਾਈਵ ਹੈਗਾ। ਉਹ ਇਹੀ ਕਿਹਾ ਜਾਂਦਾ ਕਿ ਆਜ ਕੇ ਪਾਸਟਰ ਬਜਿੰਦਰ ਕਾ ਆਜ ਕਾ ਪ੍ਰਵਚਨ। ਸੋ ਉਹਦੇ ਪਾਸਟਰ, ਉਹਦੇ ਕਈ ਮਿਲੀਅਨਸ 'ਚ ਉਹਦੇ ਫਾਲੋਅਰ ਨੇ ਸੋਸ਼ਲ ਮੀਡੀਆ ਤੇ। ਅ, ਸ- ਸਾਨੀ ਸਾਹਿਬ ਡਾਇਰੈਕਟਲੀ ਡੀਲ ਕਰਦੇ ਰਹੇ ਨੇ ਉਹ ਸਾਰੀਆਂ ਚੀਜ਼ਾਂ ਨੂੰ, ਜਿਹੜੀ ਮੰਡੀ ਦੇ ਵਿੱਚ ਇਹਨਾਂ ਨੇ ਫੋਲੋ ਕੀਤਾ ਹੈਗਾ ਤੇ ਉਹ ਡਾਈ ਹਾਰਡ ਉਹਨਾਂ ਦੇ। ਬ- ਦੇਖੋ, ਜਦੋਂ ਅਸੀਂ ਜਦੋਂ ਇਹ ਡਿਸੀਜਨ ਆਇਆ ਸੀਗਾ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ, ਵੈਸੇ ਮੈਨੂੰ ਬਾਹਰ ਵੀ, ਕੋਰਟ ਦੇ ਬਾਹਰ ਵੀ ਕਿ ਹਾਂਜੀ, ਇਹ ਵਕੀਲ ਨੇ ਹਮਾਰੇ ਪਾਪਾ ਜੀ ਕੋ ਸਜ਼ਾ ਕਰਵਾ ਦੀ, ਤੋ ਇਸ ਵਕੀਲ ਕਾ ਕੁਛ ਨਾ ਰਹੇ। ਤਾਂ ਲੋਕਾਂ ਤੇ ਸੈਂਟੀਮੈਂਟ ਹੈ। ਸਾਨੂੰ ਪਤਾ ਸਾਡਾ ਹਿੰਦੁਸਤਾਨ ਹੈ ਤੇ ਸਾਡੇ ਲੋਕ ਜਿਹੜੇ ਧਾਰਮਿਕ ਭਾਵਨਾ ਬੜਾ ਸੈਂਸਿਟਿਵ ਇਸ਼ੂ ਹੁੰਦਾ, ਲੋਕੀ ਲੋਕੀ ਦਿਲੋਂ ਜੁੜ ਜਾਂਦੇ ਨੇ ਤੇ ਲੋਕਾਂ ਵਾਸਤੇ ਲੋਕੀ ਨਹੀਂ ਦੇਖਦੇ। ਹੁਣ ਤੁਸੀਂ ਰਾਮ ਰਹੀਮ ਵਾਲਾ ਕੇਸ ਦੇਖਿਆ, ਹਾਲਾਂਕਿ ਕੋਰਟ ਨੇ ਇੰਨੇ ਸਾਲ ਸ- ਜਿਹੜਾ ਟ੍ਰਾਇਲ ਚਲਾ ਕੇ ਉਹਨੂੰ ਸਜ਼ਾ ਕੀਤੀ, ਪਰ ਉਹਦੇ ਫਾਲੋਅਰਸ ਮੇਰੇ ਸੁਣਨ 'ਚ ਆਇਆ ਕਿ ਪਹਿਲਾਂ ਨਾਲੋਂ ਵੱਧ ਗਏ ਨੇ। ਕਿਉਂਕਿ ਪਤਾ ਕੀ ਹੈ, ਸਾਡੇ ਲੋਕ ਜਿਹੜੇ ਹੈ ਅਮ, ਧਰਮ ਦੇ ਮਾਮਲੇ 'ਚ ਅੰਧ ਵਿਸ਼ਵਾਸੀ ਹੋ ਜਾਂਦੇ ਨੇ ਤੇ ਇਸ ਦੇ ਫਾਲੋਅਰਸ ਦੀ ਕੋਈ ਕਮੀ ਨਹੀਂ ਹੈ। He is very resourceful, ਠੀਕ ਹੈ, have every kind of thing He can manage. ਤੇ ਦੂਜੀ ਗੱਲ ਇਹ ਹੈ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਤੁਹਾਨੂੰ ਵੀ ਪਤਾ ਹੈ ਕਿ it is writing on the wall ਕਿ ਵੀ ਗੈਂਗਸਟਰਸ ਹੋ ਗਏ ਜਾਂ ਕੋਈ ਵੀ ਜਿਹੜੇ ਇਦਾਂ ਦੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਬੰਦੇ ਹੈਗੇ, ਉਹਨਾਂ ਦੇ ਕੰਮ ਨਹੀਂ ਰੁਕਦੇ ਕਦੇ ਵੀ। ਉਹ ਚਾਹੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਤਿਹਾੜ ਜੇਲ੍ਹ 'ਚ ਬੈਠੇ ਨੇ, ਤੇ ਉਹਨਾਂ ਦੇ ਕੰਮ ਚੱਲ ਰਹੇ ਨੇ। ਤੇ ਕਿਸ ਤਰ੍ਹਾਂ ਨਾਲ ਚੱਲ ਰਹੇ ਨੇ? ਉਹਨਾਂ ਦੇ ਨਾਮ ਨਾਲ ਚੱਲ ਰਹੇ ਨੇ। ਦਹਿਸ਼ਤ ਵੀ ਉਨੀ ਹੀ ਹੈਗੀ ਹੈ and still they they are moving and managing each and everything.
ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਆਫਰ ਕੀਤਾ ਗਿਆ ਕਿ ਤੁਸੀਂ ਵੀ ਅ, ਪੈਸੇ ਦਾ, ਹੋਰ ਸਾਰੇ ਚੀਜ਼ ਦਾ, ਔਰ ਖਾਸ ਕਰਕੇ ਕ੍ਰਿਸਚੀਅਨਿਟੀ ਚ ਕਨਵਰਜਨ ਦੀ ਜਿਹੜੀ ਗੱਲ ਬਾਰ-ਬਾਰ ਸਾਹਮਣੇ ਆ ਰਹੀ ਹੈ, ਕਿ ਅ, ਤੁਸੀਂ ਵਕੀਲ ਉਹਨਾਂ ਦੇ ਨਾਲ ਚੱਲ ਰਹੇ ਹੋ ਲੰਮੇ ਸਮੇਂ ਤੋਂ, ਕੀ ਇਦਾਂ ਦੇ ਇਨਫਲੂਐਂਸਿਸ ਕਿਸੇ ਤਰੀਕੇ ਦੇ ਤੁਹਾਡੇ ਉੱਪਰ ਵੀ ਆਏ ਨੇ? ਕਿਉਂਕਿ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਅ, ਉਹਨਾਂ ਨੇ ਬਹੁਤ ਸ਼- ਅ, ਕਿਹਾ ਬਾਰ-ਬਾਰ, ਰੌਕੀ ਨੇ ਇੱਕ ਦੋ ਵਾਰੀ ਕਿਹਾ, ਤੁਸੀਂ ਵੀ ਇਹ ਚੀਜ਼ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਹੈ ਉਹ ਕਹੀ।
ਦੇਖੋ, ਮੇਰੇ ਨਾਲ ਪਰਸਨਲੀ ਜੇ ਮੈਂ ਕਹਾਂ ਕਿ ਮੈਨੂੰ ਕਿਸੇ ਨੇ ਕਨਵਰਜਨ ਵਾਸਤੇ ਕਿਹਾ ਹੋਵੇ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ, ਠੀਕ ਹੈ। ਨਹੀਂ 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 ਕੋਈ ਆਫਰ, ਇਸ ਤਰ੍ਹਾਂ ਦੀ ਕੋਈ ਆਫਰ ਨਹੀਂ। ਹਾਂ, ਥੋੜੀ ਬਹੁਤੀ ਇਨਡਾਇਰੈਕਟਲੀ ਆਫਰਸ ਜਦੋਂ ਕੇਸ ਚੱਲ ਰਿਹਾ ਸੀਗਾ ਕਿ ਹਾਂਜੀ ਵੀ ਜੇ ਤੁਸੀਂ ਮਤਲਬ ਇਸ ਨੂੰ ਕਰ ਲੈਂਦੇ ਹੋ ਤਾਂ ਮਤਲਬ ਉਹ ਮੈਂ ਉਸ ਨੂੰ ਕਿਉਂਕਿ ਗੱਲਾਂ ਮੰਨਦਾ, ਕਿਉਂਕਿ ਬਥੇਰੇ ਸਾਰੇ ਬ- ਅਸੀਂ ਕਿਉਂਕਿ we are in this profession since last twenty seven year, ਠੀਕ ਹੈ, ਤੇ ਸਾਹਨੀ ਸਾਹਿਬ ਨਾਲ ਵੀ ਮੇਰੀ ਐਸੋਸੀਏਸ਼ਨ ਪੰਦਰਾਂ ਸਾਲ ਤੋਂ ਹੈਗੀ ਹੈ, ਤੇ ਇਹ ਕੋਈ ਨਈ ਗੱਲ ਨਹੀਂ ਹੈ ਸਾਡੇ ਵਾਸਤੇ। ਉਨੀ ਕੁ ਹੀਟ, ਓਨਾ ਕੁ ਪ੍ਰੈਸ਼ਰ ਅਸੀਂ ਬੀਅਰ ਕਰਦੇ ਰਹਿੰਦੇ ਹਾਂ ਹਰੇਕ ਕੇਸ ਦੇ ਵਿੱਚ। ਮੰਨ ਕੇ ਚੱਲੋ ਜਦੋਂ ਵੀ ਕਿਤੇ ਲੱਗਦਾ, ਠੀਕ ਹੈ, ਇੱਕ ਦੋ ਕੇਸ ਨੂੰ ਛੱਡ ਕੇ ਆਫਰਸ ਤਾਂ ਆਉਂਦੀਆਂ ਰਹਿੰਦੀਆਂ, ਅਸੀਂ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੇ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਇਹਨਾਂ ਦੇ ਉੱਤੇ ਕਨਸਟੈਂਟਲੀ ਇਹ ਪ੍ਰੈਸ਼ਰ ਤਾਂ ਬਣਾਇਆ ਜਾ ਹੀ ਰਿਹਾ ਕਿ if ਦੇ ਅਡਾਪਟ ਕ੍ਰਿਸਚੀਅਨਿਟੀ ਤੇ ਇਹਨਾਂ ਦੀ ਸਾਰੀ ਸਮੱਸਿਆਵਾਂ ਹੱਲ ਹੋ ਜਾਣਗੀਆਂ, ਇਹਨਾਂ ਦੇ ਉੱਤੇ ਸਾਰੇ ਕੇਸ ਵੀ ਵਾਪਸ ਲੈ ਲਏ ਜਾਣਗੇ ਤੇ ਇਹਨਾਂ ਦੀ ਕੋਈ ਪ੍ਰੋਬਲਮ ਫਰਦਰ ਨਹੀਂ ਆਏਗੀ। ਤੇ then you can easily read between the lines ਕਿ ਵੀ ਬਿਹਾਈਂਡ ਦਾ ਸੀਨ ਕੀ ਚੱਲ ਰਿਹਾ। ਕਿ ਏਜੰਡਾ ਤਾਂ ਦੇਖੋ ਸਭ ਨੂੰ ਸਾਨੂੰ ਪਤਾ ਹੀ ਹੈ ਕਿ ਸਾਡੇ ਗਰੀਬ ਵਰਗ ਨੂੰ, ਸਾਡੇ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਤੇ ਕ੍ਰਿਸਚੀਅਨਿਟੀ ਦੀ ਐਕਸਪੈਂਸ਼ਨ ਵਾਸਤੇ ਅਨਲਾਫੁਲ ਤਰੀਕੇ ਨਾਲ, ਇਲਿਸਿਟ ਤਰੀਕੇ ਨਾਲ ਲੋਕਾਂ ਨੂੰ ਲਿਓਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਲਾਲਚ ਦੇ ਕੇ ਧਰਮ ਬਦਲਾਇਆ ਜਾ ਰਿਹਾ ਹੈ। ਸਾਡੇ ਗੁਰੂ ਪੀਰ ਪੈਗੰਬਰ ਜਿਹੜੇ ਧਰਮ ਖਾਤਰ ਜਾਨਾਂ ਦੇ ਗਏ ਤੇ ਹੂੰ
ਪਰ ਇੱਥੇ ਪਰ ਇੱਥੇ ਵਕੀਲ ਸਾਹਿਬ, ਸਵਾਲ ਇੱਕ ਹੋਰ ਵੀ ਖੜਾ ਹੁੰਦਾ ਹੈ ਕਿ ਅ, ਚਲੋ ਕ੍ਰਿਸਚੀਅਨਿਟੀ ਦੀ ਕਨਵਰਜਨ ਦੀ ਉਹ ਇੱਕ ਉਹਨਾਂ ਦੀ ਆਪਣੀ ਇੱਕ ਏਜੰਡਾ, ਇੱਕ ਪਾਲਿਸੀ ਹੋ ਸਕਦੀ ਹੈ। ਹਰ ਧਰਮ ਦੇ ਵਿੱਚ ਇਸ ਤਰੀਕੇ ਦੇ ਨਾਲ ਚੀਜ਼ਾਂ ਡਿਫਰੈਂਟ ਡਿਫਰੈਂਟ ਟਾਈਮਸ ਤੇ ਦੇਖਣ ਨੂੰ ਮਿਲੀਆਂ ਨੇ, ਪਰ ਸਿੱਧਾ ਸਿੱਧਾ ਜੇ ਬਾਰ-ਬਾਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਨਫਲੂਐਂਸ਼ੀਅਲ ਹੈਗਾ ਅ, ਅ, ਜਿਹੜਾ ਬਲਜਿੰਦਰ ਹੈਗਾ, ਉਹਨੂੰ ਡਾਇਰੈਕਟਲੀ ਕਿਸ ਤਰੀਕੇ ਦਾ ਫਾਇਦਾ ਹੋਣ ਵਾਲਾ ਹੈ ਇਸ ਤੋਂ ਕਿ ਜੇ ਕਨਵਰਜਨ ਹੋਣ ਦੇ ਨਾਲ? ਇਹ ਇੱਕ ਸਵਾਲ ਹੈ, ਕਿਉਂਕਿ ਕਨਵਰਜਨ ਤਾਂ ਕਿਤੇ ਵੀ ਜਾ ਕੇ ਕਰ ਸਕਦੇ ਹੋ, ਦਿੱਲੀ, ਪੂਨੇ, ਕਿਤੇ ਕਿਸੇ ਹੋਰ ਪਾਸਟਰ ਦੇ, ਕਿਸੇ ਹੋਰ ਚਰਚ ਦੇ ਵਿੱਚ ਵੀ ਜਾ ਕੇ ਕਰ ਸਕਦੇ ਹੋ। ਉਹਨੂੰ ਐਸਾ ਕੀ ਫਾਇਦਾ ਹੋਣ ਵਾਲਾ ਹੈ? He is already inside jail and life imprisonment ਹੋਈ ਹੋਈ ਹੈ।
ਉਹਨੂੰ ਇਸ ਤਰੀਕੇ ਨਾਲ ਫਾਇਦਾ ਹੋ ਸ- ਹੋ ਹੋ ਸਕਦਾ ਨਹੀਂ ਹੈ, ਉਹਨੂੰ ਹੋਣਾ ਹੀ ਹੋਣਾ ਕਿ ਵੀ ਇਨ ਕੇਸ ਜੇ ਕ੍ਰਿਸਚੀਅਨ ਬਣ ਜਾਂਦੇ ਹੈ, then ਇਹਨਾਂ ਦੀ ਆਈਡੀਓਲੋਜੀ ਹੀ ਉਹਨੂੰ ਫੋਲੋ ਕਰਨ ਦੀ ਬਣ ਜਾਏਗੀ, ਕਿਉਂਕਿ he is the poster boy for That segment. ਉਹਨਾਂ ਦਾ ਪੋਸਟਰ ਬॉय ਹੈ, ਉਹਨਾਂ ਦਾ ਸੈਲੀਬ੍ਰਿਟੀ ਹੀਰੋ ਹੈਗਾ। ਤੇ ਉਸ ਤੋਂ ਬਾਅਦ ਇਹ ਹੈ ਕਿ ਇਹ ਆਪਣੇ ਬਾਅਦ 'ਚ ਬਿਆਨ ਪਲਟ ਲੈਣ, ਬਾਅਦ 'ਚ ਜਾ ਕੇ ਕਿਸੇ ਤਰੀਕੇ ਦਾ ਕੰਪਰੋਮਾਈਜ਼ ਕਰ ਲੈਣ, ਕਿਉਂਕਿ ਇਨਫਲੂਐਂਸ਼ੀਅਲ, ਦੇਖੋ, ਪਹਿਲਾਂ ਜੇ ਕੋਈ ਬੰਦਾ ਅਡਿਗ ਰਹਿੰਦਾ, ਜੇ ਕੋਈ ਬੰਦਾ ਆਪਣਾ ਮੰਨ ਕੇ ਸਿਦਕ ਰੱਖਦਾ, ਤਾਂ ਆਪਣੇ ਕਹਿੰਦੇ ਨੇ ਸਿੱਖੀ ਸਿਦਕ ਨਾ ਜਾਏ ਸੀਸ ਜਾਏ, ਠੀਕ ਹੈ, ਵੀ ਸੀਸ ਜਾਏ ਪਰ ਸਿੱਖੀ ਸਿਦਕ ਨਾ ਜਾਏ, ਹਨਾ? ਤੇ ਉਹਨੂੰ ਸਿੱਧਾ ਕਰ ਲੈਣਾ ਮੈਂ ਥੋੜਾ ਜਿਹਾ। ਤੇ ਉਹਦੇ ਵਿੱਚ ਕੀ ਹੈਗਾ ਕਿ ਸਭ ਤੋਂ ਪਹਿਲਾ ਟੈਸਟ ਤਾਂ ਤੁਹਾਡਾ ਧਰਮ ਹੀ ਹੈ ਨਾ ਜੀ। ਜਦੋਂ ਕਿਤੇ ਸਟੈਂਡ ਦੀ ਗੱਲ ਆਉਂਦੀ ਹੈ, ਤੇ ਜੇ ਅਸੀਂ ਆਪਣੇ ਧਰਮ ਤੇ ਸਟੈਂਡ ਨਹੀਂ ਲਵਾਂਗੇ ਤਾਂ ਫਿਰ ਅਸੀਂ ਸਾਰੀਆਂ ਗੱਲਾਂ ਹੀ ਮੰਨ ਜਾਵਾਂਗੇ, ਤੇ ਇਸ ਕਰਕੇ ਮੁੱਦਾ ਹੀ ਮਤਲਬ ਮੁੱਦਾ ਹੋਰ ਪਾਸੇ ਨੂੰ ਚਲਾ ਜਾਏਗਾ। ਤੇ ਇੱਕ ਦੂਜੀ ਗੱਲ ਇਹ ਹੈਗੀ ਹੈ ਕਿ ਉਹ ਹਰ ਤਰੀਕੇ ਨਾਲ ਇਨਫਲੂਐਂਸ ਕਰਨ ਦੀ ਕੋਈ ਜਾਂ ਤਾਂ ਉੱਦਾਂ ਕਰਦਾ, ਦੂਜਾ ਤਰੀਕਾ ਡਰਾ ਧਮਕਾ ਕੇ ਹੈ। ਹੁਣ ਇਸ ਨੂੰ ਮੰਨ ਕੇ ਚੱਲੋ, ਜੇ ਝੂਠੇ ਕੇਸ 'ਚ ਕਿਸੇ 'ਚ ਫਸ ਜਾਂਦਾ, ਮੰਨ ਲਓ ਰੇਪ ਦੇ ਲੈਵਲ ਦਾ ਹੀ ਕੇਸ ਇਸ ਤੇ ਰੌਕੀ ਤੇ ਪਾਇਆ ਜਾਂਦਾ, ਤੇ ਇਹ ਉਹਦੇ ਵਿੱਚ ਮੰਨ ਕੇ ਚੱਲੋ ਕਿਸੇ ਤਰੀਕੇ ਨਾਲ ਜੇਲ੍ਹ ਦੇ ਪਿੱਛੇ ਚਲਾ ਜਾਂਦਾ, ਤਾਂ ਉਹਦੇ ਵਾਸਤੇ ਜੇਲ੍ਹ 'ਚ ਇਹ ਕਹਿਣਾ ਬੜਾ ਸੌਖਾ ਹੋ ਜਾਊਗਾ ਆਪਣੀ ਅਪੀਲ ਦੇ ਵਿੱਚ ਕਿ ਹਾਂਜੀ ਵੀ ਦੇਖੋ, ਜਿਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਸੀ ਉਹ ਤਾਂ ਆਪ ਪਿੱਛੇ ਹੈਗਾ। ਸੋ ਉਹਦੇ ਸੋਚਣ ਦੀ ਗੱਲ ਹੈ, ਕੋਰਟ ਕਿਸ ਤਰੀਕੇ ਨਾਲ ਲੈਂਦੀ ਹੈ ਕਿਸੇ ਨੂੰ ਨਹੀਂ ਪਤਾ, ਪਰ ਉਹਨੂੰ ਇਹ ਲੱਗਦਾ ਹੋ ਸਕਦਾ ਹੈ ਕਿ ਵੀ ਹਾਂਜੀ ਵੀ ਇਸ ਤਰੀਕੇ ਨਾਲ ਉਹਨੂੰ ਫਾਇਦਾ ਹੋ ਸਕਦਾ ਹੈਗਾ। ਤੇ ਦੂਜੀ ਗੱਲ ਇਹ ਹੈ ਕਿ ਬਦਲੇ ਦੀ ਭਾਵਨਾ ਅਕਸਰ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੁੰਦੀ ਹੈ, ਤੇ ਉਹ ਬਹੁਤ ਸਾਰੀਆਂ ਕਮਜ਼ੋਰੀਆਂ ਪਹਿਲਾਂ ਵੀ ਦਿਖਾ ਚੁੱਕਿਆ, ਇਨਸਾਨੀ ਕਮਜ਼ੋਰੀਆਂ। ਤੇ ਉਹ ਇਹ ਹੈ ਕਿ ਵੀ ਹੁਣ ਮਤਲਬ ਇਹ ਕਮਜ਼ੋਰੀ ਤਾਂ ਸਭ 'ਚ ਹੁੰਦੀ ਹੈ ਕਿ ਮੈਂ ਬਦਲਾ ਲਵਾਂ, ਕਿਉਂਕਿ ਉਸ ਦੇ ਵਾਸਤੇ ਤਾਂ ਇਹ ਜ਼ਿੰਦਗੀ, ਕਿਉਂਕਿ ਜਿਹੜਾ ਬੰਦਾ ਇੱਕ ਬਹੁਤ ਸ਼ਾਨਦਾਰ ਤੇ ਆਲੀਸ਼ਾਨ ਜ਼ਿੰਦਗੀ ਜੀ ਰਿਹਾ ਸੀਗਾ, ਅੱਜ ਉਹ ਬੰਦਾ ਜੇਲ੍ਹ ਦੇ ਪਿੱਛੇ ਗੁੰਮਨਾਮ ਜ਼ਿੰਦਗੀ ਜੀ ਰਿਹਾ। ਉਹਦੇ ਉਹਦੇ ਵਾਸਤੇ ਕਾਰਨ
ਧਰਮ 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 ਦੇ ਪੈਰ ਧਰਮ ਦੇ ਪੈਰੋਕਾਰੀ ਕਰਨ ਵਾਲੇ, ਧਰਮ ਦੇ ਨਾਮ ਤੇ ਬੈਠਣ ਵਾਲੇ, ਰਿਵੈਂਜ ਜਾਂ ਬਦਲੇ ਦੀ ਗੱਲ ਥੋੜੀ ਜਿਹੀ ਦੋਨੋਂ ਚੀਜ਼ਾਂ ਦੋ ਸਾਈਡ ਤੇ ਲੱਗਦੀਆਂ, ਦੋ ਆਪੋਜ਼ਿਟ ਚੀਜ਼ਾਂ ਲੱਗਦੀਆਂ ਨੇ ਬਿਲਕੁਲ ਹੀ।
ਤੁਸੀਂ ਪੂਰੇ ਵੀਡੀਓ ਨਹੀਂ ਦੇਖੇ ਫਿਰ ਉਹਨਾਂ ਦੇ ਮੈਡਮ ਜੀ, ਕਿਉਂਕਿ in one video he was straight away stating this. I was I was shocked. ਮੈਂ ਕਿਹਾ ਯਾਰ ਇਦਾਂ ਕਿੱਦਾਂ, ਮਤਲਬ ਕਮਾਲ ਹੀ ਹੋ ਗਈ। ਉਹ ਬੰਦਾ ਸਟੇਜ ਤੇ ਕਹਤਾ, "ये तू ਬਜਿੰਦਰ ਪਾਸਟਰ को जानती नहीं है, मैं यहीं चटाई बिछाकर सारी रात टांगों के नीचे मसलूंगा।" ਇਹ ਵਰਡਿੰਗ ਯੂਜ਼ ਕੀਤੀ ਹੈ ਉਹਨੇ, ਸਟੇਜ ਤੋਂ ਕੀਤੀ ਹੈ, and it is not my words, it is available on YouTube. ਮੈਂ ਤੁਹਾਨੂੰ ਲਿੰਕ ਵੀ ਭੇਜ ਦੂੰਗਾ, ਠੀਕ ਹੈ। So he was this much high headed, ਠੀਕ ਹੈ। ਮਤਲਬ ਉਹ ਲੋਕਾਂ ਨੇ ਜ਼ਰੂਰ ਉਹਨੂੰ ਬਹੁਤ ਪਿਆਰ ਦਿੱਤਾ, ਸਨਮਾਨ ਦਿੱਤਾ, ਪਰ ਉਹਨੇ ਉਸ ਨੂੰ ਆਪਣਾ ਹੰਕਾਰ ਬਣਾ ਲਿਆ। ਐਂਡ ਹੰਕਾਰ ਨਾਲ ਤਾਂ ਦੇਖੋ ਜੀ ਰਾਵਣ ਦਾ ਵੀ ਨਾਸ਼ ਹੋਇਆ ਤੇ ਬੜੇ ਬੜੇ ਵੱਡੇ ਵੱਡੇ ਹੰਕਾਰੀ ਗਏ ਨੇ। ਲੋਕਾਂ ਦਾ ਪਿਆਰ ਕਰਨਾ ਜਾਂ ਲੋਕਾਂ ਦਾ ਆਪਣੇ ਧਰਮ ਗੁਰੂ ਦੀ ਇੱਜ਼ਤ ਕਰਨਾ ਕੋਈ ਗਲਤ ਨਹੀਂ ਹੈ, ਪਰ ਧਰਮ ਗੁਰੂ ਨੂੰ ਆਪਣਾ ਆਚਰਣ ਸਹੀ ਰੱਖਣਾ ਤੇ ਇੱਕ ਇੰਟੈਗ੍ਰਿਟੀ, ਇੱਕ ਕਰੈਕਟਰ ਮੇਨਟੇਨ ਕਰਨਾ ਰੱਖਣਾ ਬੜਾ ਜ਼ਰੂਰੀ ਹੈ, ਜੋ ਉਹਨੇ ਨਹੀਂ ਰੱਖਿਆ।
ਇਹਦਾ ਹੁਣ ਜੇ ਕਾਨੂੰਨੀ ਪੱਖ ਦੇਖਿਆ ਜਾਏ ਆਪਾਂ ਤੇ ਕਿੱਥੇ ਕੁ ਗੱਲ ਖੜੀ ਹੈ? ਅਗਲਾ ਤੁਸੀਂ ਕੋਈ ਡਿਮਾਂਡ ਕਰਦੇ ਹੋ ਕਿਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਆਪ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਇਸ ਐਫ ਆਈ ਆਰ ਦੀ ਕੁਐਸਚਨਿੰਗ ਵੀ ਪਾਵਾਂਗੇ, ਕਿਉਂਕਿ ਝੂਠੀ ਐਫ ਆਈ ਆਰ ਹੈ, and more over for further ਕਿ ਇਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ। ਇਸ ਤਰੀਕੇ ਦੀ ਹੋਰ ਝੂਠੀ ਐਫ ਆਈ ਆਰਾਂ ਹੋ ਸਕਦੀਆਂ, ਇਹਨਾਂ ਤੇ ਵੀ, ਸਾਡੀ ਟੀਮ ਦੇ ਵੀ ਕਿਸੇ ਮੈਂਬਰ ਤੇ ਹੋ ਸਕਦੀਆਂ ਨੇ, ਜਿਸ ਨੂੰ ਕਿ ਵਰਜਿਆ ਜਾਵੇ। ਇਹ ਇੰਸਟਰਕਸ਼ਨਸ ਹੋਣੀਆਂ ਚਾਹੀਦੀਆਂ ਤਿੰਨੇ ਚਾਰੇ ਸਟੇਟਸ ਦੇ ਡੀਜੀਪੀ ਸਾਹਿਬਾਨ ਨੂੰ ਕਿ ਜੇ ਕੋਈ ਇਹਨਾਂ ਦੇ ਅਗੇਂਸਟ ਕੰਪਲੇਂਟ ਆਂਦੀ ਹੈ ਤਾਂ ਉਹਦੀ ਐਟਲੀਸਟ ਇਹਨਾਂ ਨੂੰ ਸੱਤ ਡੇ ਪ੍ਰਾਇਰ ਨੋਟਿਸ ਦਿੱਤਾ ਜਾਵੇ ਇਨਵੈਸਟੀਗੇਟ ਕਰਨ ਦਾ, ਇਨਵੈਸਟੀਗੇਸ਼ਨ ਜੁਆਇਨ ਕਰਨ ਦਾ, ਸਿੱਧੀ ਅਰੈਸਟ ਨਾ ਪਾਈ ਜਾਵੇ, ਕਿਉਂਕਿ they are very soft target for them.
ਤੁਸੀਂ ਸੀਬੀਆਈ ਦੀ ਵੀ ਕੁਝ
ਉਹ ਉਹ ਇਨਕੁਆਇਰੀ ਦੀ ਜੀ ਇਸ ਕਰਕੇ ਕਹਿੰਦੇ ਆ ਕਿਉਂਕਿ ਦੇਖੋ ਜੀ, it is a large agenda ਜਿਸ ਦੇ ਵਿੱਚ ਕਨਵਰਜ਼ਨ ਵੀ ਹੈ, ਹਵਾਲੇ ਦਾ ਪੈਸਾ ਵੀ ਇਨਵੋਲਵ ਹੁੰਦਾ, ਬਹੁਤ ਸਾਰੀ ਚੀਜ਼ਾਂ ਇਨਵੋਲਵ ਹੁੰਦੀਆਂ। ਕਿਉਂਕਿ ਦੇਖੋ, ਚਾਹੁੰਦੇ ਆ ਕਿ ਜੀ ਬੜੀ detailed investigation in the in the interest of justice and in the interest of Punjab state the interest ਦੇ ਵਿੱਚ ਇਹ ਹੋਣਾ ਚਾਹੀਦਾ, ਕਿਉਂਕਿ ਲਾਰਜ ਸਕੇਲ ਤੇ ਬਹੁਤ ਵੱਡੀ ਕੋਈ ਸਾਜ਼ਿਸ਼ ਜਿਹੜੀ ਹੈਗੀ ਹੈ ਉਹ ਹੈਗੀ ਹੈ ਕਿ ਬਾਰਡਰ ਜਿੰਨੇ ਸਾਡੇ ਸਿਟੀਜ਼ ਨੇ ਉਹਨਾਂ ਦੇ ਵਿੱਚ ਇਹ ਏਜੰਡਾ ਚਲਾਇਆ ਜਾ ਰਿਹਾ ਬੜੀ ਧੜੱਲੇ ਨਾਲ, ਠੀਕ ਹੈ। ਜਿਹੜੇ ਜਿੱਦਾਂ ਕਿ ਅਸੀਂ ਕੁਝ ਸਮੇਂ ਪਹਿਲਾਂ ਇਦਾਂ ਦਾ ਕੁਝ ਨਹੀਂ, ਹੁਣ ਹ- ਇਸ ਤਰੀਕੇ ਦੇ ਵੱਡੇ ਵੱਡੇ ਪੋਸਟਰ, ਸਿੱਧੇ ਸ਼ਰੇਆਮ ਕਨਵਰਜਨ ਦੇ ਜਿਹੜੇ ਆਫਰਸ ਲੱਗੇ ਹੁੰਦੇ ਨੇ, ਠੀਕ ਹੈ ਨਾ। So these things are not normal, these things are abnormal. So ਇਹਨਾਂ ਦੀ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਉਹ ਹੋਣੀ ਚਾਹੀਦੀ ਹੈ ਜੀ।
ਬਹੁਤ ਬਹੁਤ ਧੰਨਵਾਦ।
Thank you.
Anil ਸਾਗਰ ਸਾਡੇ ਨਾਲ ਸੀਗੇ, ਵਕੀਲ ਨੇ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ। ਕਹਿੰਦੇ ਕਿ ਅ, ਜਿਹੜੀ ਇਹਦੇ ਵਿੱਚ ਡਿਟੇਲਡ ਇਨਵੈਸਟੀਗੇਸ਼ਨ ਦੀ ਲੋੜ ਹੈਗੀ ਹੈ, ਸੀਬੀਆਈ ਦੀ ਇਨਕੁਆਇਰੀ ਦੀ ਡਿਮਾਂਡ ਕਰ ਰਹੇ ਨੇ ਔਰ ਉਸ ਦੇ ਨਾਲ ਹੀ ਉਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਇਹਦੇ ਪਿੱਛੇ ਪਾਸਟਰ ਬਜਿੰਦਰ ਦਾ ਹੀ ਪੂਰਾ ਇਨਫਲੂਐਂਸ ਹੈਗਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਦਬਾਅ ਪਾਇਆ ਜਾ ਰਿਹਾ ਹਰ ਹਾਲ ਦੇ ਵਿੱਚ ਕਨਵਰਜਨ ਦਾ, ਔਰ ਇਹ ਸਿਰਫ ਇੱਕ ਰੌਕੀ ਦੀ ਗੱਲ ਨਹੀਂ ਹੈਗੀ, ਕਨਵਰਜਨ ਦਾ ਇੱਕ ਜਿਹੜਾ ਏਜੰਡਾ ਚਲਾਇਆ ਜਾ ਰਿਹਾ ਉਹ ਸਭ ਨੂੰ ਲੈ ਕੇ ਵੀ ਇਹ ਵੱਡੀ ਇਨਵੈਸਟੀਗੇਸ਼ਨ ਦੀ ਇਸ ਮਾਮਲੇ ਦੇ ਵਿੱਚ ਜ਼ਰੂਰਤ ਹੈ। ਨੌਂ ਤਰੀਕ ਨੂੰ ਦੁਬਾਰਾ ਤੋਂ ਇਸ ਮਾਮਲੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ। ਕਹਿੰਦੇ ਕਿ ਅਸੀਂ ਉਸ ਨੂੰ ਫੇਸ ਕਰਾਂਗੇ, ਮਾਮਲੇ ਨੂੰ ਕੁਐਸ਼ ਕਰਵਾਉਣ ਵਾਸਤੇ ਹਾਈ ਕੋਰਟ ਤੱਕ ਜਾਣਾ ਪਿਆ ਤਾਂ ਅਸੀਂ ਜ਼ਰੂਰ ਜਾਵਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।